ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਇੱਕ ਨਵੀਂ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ, ਜਿਸ ਦਾ ਨਾਂ ਹੈ ਸਾਂਝ। ਇੱਕ ਬਹੁਤ ਹੀ ਵਧੀਆ ਕਹਾਣੀ ਹੈ ਤੇ ਇਹ ਕਹਾਣੀ ਅੰਮ੍ਰਿਤ ਕੌਰ ਜੀ ਦੀ ਲਿਖੀ ਹੋਈ ਹੈ। ਧਰਮ ਸਿਉਂ ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਹੇਠ ਦਿਨ ਰਾਤ ਸਰਕਾਰ ਦੇ ਕੰਨ ਖੋਲ੍ਹਣ ਵਾਲੇ ਯੋਧਿਆਂ ਦੇ ਨਾਲ ਕਦੇ ਸੜਕਾਂ ਤੇ, ਕਦੇ ਰੇਲਵੇ ਲਾਈਨਾਂ ਤੇ ਡਟਿਆ ਹੁੰਦਾ ਸੀ। ਜਿਹੜੇ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਹੋਈ ਸੀ, ਉਹ ਉਸ ਨੂੰ ਕਦੇ ਵੀ ਮਾੜੇ ਨਾ ਲੱਗਦੇ। ਕਿਸੇ ਵਿੱਚੋਂ ਉਸ ਨੂੰ ਆਪਣੇ ਗਿੰਦਰ ਦਾ ਚਿਹਰਾ ਝਲਕਦਾ, ਕਿਸੇ ਵਿੱਚੋਂ ਭਿੰਦਰ ਦਾ। ਉਸ ਨੂੰ ਦਿਲੋਂ ਮੋਹ ਜਿਹਾ ਆਉਣ ਲੱਗ ਪਿਆ ਸਾਰਿਆਂ ਦਾ। ਇਹ ਵੀ ਵਿਚਾਰੇ ਫਰਜ਼ਾਂ ਦੇ ਬੱਧੇ ਨੇ, ਉਹ ਸੋਚਦਾ। ਇਹ ਵੀ ਤਾਂ ਧਰਨੇ ਵਿੱਚ ਸ਼ਾਮਿਲ ਨੇ, ਭਾਵੇਂ ਇਹਨਾਂ ਦਾ ਮਕਸਦ ਹੋਰ ਹੈ। ਧੁੱਪ ਛਾਂ ਤਾਂ ਇਹ ਵੀ ਨਾਲ ਹੀ ਝੱਲਦੇ ਨੇ। ਇੱਕ ਦਿਨ ਸ਼ਾਮ ਦਾ ਘੁਸਮੁਸਾ ਜਿਹਾ ਹੋਇਆ। ਇੱਕ ਕਿਸਾਨ ਨੇ ਜ਼ੋਰਦਾਰ ਭਾਸ਼ਣ ਦਿੱਤਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਨਾਅਰਿਆਂ ਦੇ ਨਾਲ ਅਸਮਾਨ ਗੂੰਜਣ ਲੱਗਿਆ। ਧਰਮ ਸਿਉਂ ਨੇ ਦੇਖਿਆ, ਉਸ ਦੇ ਪਿੱਛੇ ਖੜ੍ਹੇ ਦੋ ਪੁਲਿਸ ਵਾਲੇ ਵੀ ਦਬਵੀਂ ਆਵਾਜ਼ ਵਿੱਚ ਜਿੰਦਾਬਾਦ ਆਖ ਰਹੇ ਸਨ। ਤੁਸੀਂ ਤਾਂ ਭਾਈ ਸਰਕਾਰੀ ਬੰਦੇ ਹੋ, ਧਰਮ ਸਿਉਂ ਨੇ ਅੰਦਰੋਂ ਖੁਸ਼ ਹੁੰਦਿਆਂ ਹੌਲੀ ਜਿਹੀ ਕਿਹਾ। ਮੈਂ ਵੀ ਕਿਸਾਨ ਦਾ ਪੁੱਤ ਹਾਂ ਬਾਪੂ ਜੀ, ਪਹਿਲੇ ਨੇ ਕੋਲ ਨੂੰ ਹੁੰਦਿਆਂ ਆਖਿਆ। ਤੇ ਮੈਂ ਮਜ਼ਦੂਰ ਦਾ, ਦੂਸਰਾ ਬੋਲਿਆ। ਬਾਪੂ, ਜ਼ਮੀਰ ਬੋਲ ਪੈਂਦੀ ਹੈ, ਕੀ ਕਰੀਏ, ਪਰ ਫਰਜ਼ ਉੱਚੀ ਆਵਾਜ਼ ਨਹੀਂ ਕੱਢਣ ਦਿੰਦਾ। ਪਹਿਲਾ ਇੰਨਾ ਕਹਿ ਕੇ ਚੁੱਪ ਕਰ ਗਿਆ। ਧਰਮ ਸਿਉਂ ਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। ਉਸ ਦਾ ਜੀਅ ਕੀਤਾ ਉਹਨਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਵੇ, ਪਰ ਇਸ ਤਰ੍ਹਾਂ ਨਹੀਂ ਸੀ ਕਰ ਸਕਦਾ। ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਉਸ ਦੇ ਅੰਦਰੋਂ ਨਿਕਲੀਆਂ ਉਹਨਾਂ ਸਰਕਾਰੀ ਫਰਜ਼ਾਂ ਦੇ ਬੱਝਿਆਂ ਲਈ, ਅਤੇ ਪਤਾ ਨਹੀਂ ਕਿੰਨੀ ਵਾਰ ਉਹਨਾਂ ਫਰਜ਼ਾਂ ਦੇ ਬੱਝੇ ਮੁਲਾਜ਼ਮਾਂ ਦੇ ਹੱਥ ਜੁੜੇ ਆਪਣੇ ਬਜ਼ੁਰਗਾਂ ਦੀ ਕਾਮਯਾਬੀ ਲਈ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਵੀ ਸਾਰੇ ਜੇ ਕੋਈ ਵੀ ਕੰਮ ਕਰ ਰਹੇ ਨੇ, ਜਿਹੜੇ ਉਹਨਾਂ ਦੇ ਫਰਜ਼ ਹੁੰਦੇ ਨੇ, ਜੋ ਉਹਨਾਂ ਦੀ ਡਿਊਟੀ ਹੁੰਦੀ ਹੈ, ਉਹ ਉਹਦੇ ਵਿੱਚ ਬੰਨ੍ਹੇ ਹੁੰਦੇ ਨੇ। ਕਈ ਵਾਰ ਸਾਨੂੰ ਲੱਗਦਾ ਕਿ ਇਹ ਸਾਡਾ ਸਾਥ ਨਹੀਂ ਦੇ ਰਹੇ। ਜਿਵੇਂ ਕਿ ਜਿਨ੍ਹਾਂ ਨੂੰ ਉੱਪਰੋਂ ਆਰਡਰ ਹੁੰਦਾ, ਕੋਈ ਸਰਕਾਰੀ ਨੌਕਰੀ ਵਾਲੇ ਹੁੰਦੇ ਆ, ਤਾਂ ਉਸੇ ਤਰ੍ਹਾਂ ਹੀ ਆਪਣਾ ਫਰਜ਼ ਨਿਭਾਉਣਗੇ।
ਅਤੇ ਬਾਕੀ ਸਾਰੇ ਇੱਕੋ ਜਿਹੇ ਹੁੰਦੇ ਨੇ, ਕੋਈ ਕਿਸਾਨੀ ਨਾਲ ਸੰਬੰਧਿਤ ਹੈ, ਕੋਈ ਮਜ਼ਦੂਰੀ ਕਰਦਾ ਹੈ, ਫਰਕ ਕੋਈ ਨਹੀਂ। ਪਰਮਾਤਮਾ ਨੇ ਕੋਈ ਫਰਕ ਨਹੀਂ ਰੱਖਿਆ, ਸਾਨੂੰ ਸਾਰਿਆਂ ਨੇ ਇੱਕੋ ਜਿਹੀ ਬਣਾਇਆ ਅਤੇ ਇਸ ਕਰਕੇ ਕੋਈ ਉੱਚਾ ਨੀਵਾਂ ਜਾਂ ਵੱਡਾ ਛੋਟਾ ਨਹੀਂ। ਸਿਰਫ ਜਿਹੜੇ ਬੰਦੇ ਦੇ ਫਰਜ਼ ਹੁੰਦੇ ਨੇ ਜਾਂ ਜਿਹੜੀ ਉਹਦੀ ਪੋਸਟ ਹੁੰਦੀ ਹੈ, ਉਹਦਾ ਅਹੁਦਾ ਹੁੰਦਾ, ਉਹਦੇ ਨਾਲ ਹੀ ਉਹ ਵਿਅਕਤੀ ਉਸ ਟਾਈਮ ਵੱਡਾ ਜਾਂ ਛੋਟਾ ਹੁੰਦਾ ਹੈ। ਧੰਨਵਾਦ ਜੀ।